Non è vero un problema. Non è Non è un problema. Non è un problema. Non è un problema. ਕੱਲ ਸ਼ਾਮੀ ਮੈਡਮ ਆ ਬੰਦ ਕਰ ਦਿਓ ਮੈਂ ਪਲੀਜ਼ ਇੱਕ ਮਿੰਟ ਚੋਂ ਕਿਉਂਕਿ ਆਵਾਜ਼ ਨਹੀਂ ਆਣੀਗੀ ਸਾਰਿਆਂ ਨੂੰ ਅੱਜ ਕਿੱਢ ਕੇ ਸ਼ਾਟ ਕਰੀਏ ਐਕਚੁਅਲ ਪਰ ਇੱਕ ਮਿੰਟ ਸਾਰਾ ਢਕਾ ਲੈਂਦੇ ਅੱਛਾ ਉਹਨਾਂ ਦੇ ਉਹਨਾਂ ਦੇ ਨਾ ਜਿਹੜਾ ਇੱਕ ਮਿੰਟ ਜਿਹੜਾ ਪੋਸਟਮਾਰਟਮ ਵਾਲਾ ਹੈਗਾ ਨਾ ਉਹਨਾਂ ਦਾ ਇਸ਼ੂ ਆ ਜਾਂਦਾ ਹੁੰਦਾ ਹੁਣ ਨਹੀਂ ਬਾਅਦ ਦੇ ਵਿੱਚ ਡਿਊਰਿੰਗ ਟ੍ਰਾਇਲ ਸੋ ਉਹ ਆਪਾਂ ਇੱਕ ਵਾਰੀ ਆਮ ਆਦਮੀ ਪਾਰਟੀ ਦੇ ਕਿਸਾਨ ਵੀ ਮੇਰੇ ਅਧਿਐਖ ਦੱਸੇ ਜਾ ਰਹੇ ਨੇ ਕਿ ਇਹ ਗੱਲ ਸਹੀ ਹੈ ਸਾਨੂੰ ਵੀ ਇਹੀ ਦੱਸਿਆ ਗਿਆ ਕਿ ਉਹ ਕਾ ਮੰਨ ਕਰਦੇ ਕਿਸੇ ਮੈਂ ਨਹੀਂ ਹੈਗਾ ਜੋ ਹੁਣ ਤੱਕ ਹੈ ਕਿ ਉਹ ਪਰਸਨਲ ਉਹਨਾਂ ਦੀ ਪੁਰਾਣੀ ਕੋਈ ਕੋਈ ਸਾਲ 2 ਸਾਲ ਪੁਰਾਣੀ ਵੀ ਨਹੀਂ ਕੋਈ ਬਹੁਤ ਪੁਰਾਣੀ ਗੱਲ ਬੰਚ ਰੱਖੀ ਹੋਵੇ ਸਰਵਾਥਨਾ ਸਰਵਾਥਨਾ ਪਿੰਡ ਲੈਵਲ ਦੀ ਹੀ ਆਪਣੀ ਜੋ ਹੈਗੀ ਹੈ ਰੰਜਿ ਸ਼ੈਲੀ ਹੱਥਾ ਹੱਥ ਨਾਲ ਲਾਇਆ ਥੈਂਕ ਯੂ ਜੀ ਦੋ ਕੋਈ ਵਾਰ ਕਾਰ ਕਰੀ ਕਿ ਉਹ ਅੰਦਰ ਪਿੱਛੇ ਬੈਠਾ ਨਾ ਬਈ ਦਾ ਦੂਜੀ ਦਾ ਚਾਹੀਦਾ ਕਾਰ ਸਰ ਬਣ ਗਿਆ ਸਭੀ ਦਾ ਚਾਹੀਦਾ ਹੋ ਗਿਆ ਜੀ ਸਾਮੀ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਆਈ ਕਿ ਤਰਲੋਚਨ ਸਿੰਘ ਜਦ ਆਪਣੇ ਖੇਤ ਤੋਂ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਪਿੰਡ ਇਕਲਾਹਾ ਵਿੱਚ ਤੇ ਉਥੇ ਰਸਤੇ ਦੇ ਵਿੱਚ ਉਹਨਾਂ 'ਦਈ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਹ ਇਨਫੋਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਐਸਐਸਪੀ ਸਾਹਿਬ ਨੇ ਆਪ ਵੀ ਉਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ ਬੇਟੇ ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ ਐਫਆਈਆਰ ਸਦਰ ਪੁਲਿਸ ਸਟੇਸ਼ਨ ਖੰਨਾ ਦੇ ਵਿੱਚ ਰਜਿਸਟਰ ਕੀਤੀ ਗਈ ਹੈ। ਮੌਕਾ ਦੇਖਣ ਤੋਂ ਬਾਅਦ ਉੱਥੇ ਫੋਰੈਂਸਿਕ ਅਫਸਰ ਨੂੰ ਵੀ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੋ ਵੀ ਸਬੂਤ ਹਨ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਜਾ ਸਕੇ ਤੇ ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮੁਕਦਮੇ ਦੇ ਵਿੱਚ ਜੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਮੌਕੇ ਤੇ ਗੁਲੀਆਂ ਚਲਾਈਆਂ ਤੇ ਤਰਲੋਚਨ ਸਿੰਘ ਦੀ ਹਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫ਼ਤੀਸ਼ ਜਾਰੀ ਹੈ ਮੈਨੂੰ ਕੀ ਕਾਰਨ ਸੀ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਨੇ ਕੋਹੋਂ ਤੱਕ ਦੀ ਪੁੱਛਗੀ ਵਿਚ ਜੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਬਾਜ਼ੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਇਹਨਾਂ ਦੀ ਆਪਸੀ ਪਿੰਡ ਦੇ ਵਿੱਚ ਕੋਈ ਇਹਨਾਂ ਦੀ ਰੰਜਿਸ਼ਬਾਜ਼ੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ 'ਚ ਰੱਖੀ ਸੀ ਤੇ ਜਿਸਤੇ ਕੀ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਦੇ ਮਨ 'ਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮਨਛਾ ਸੀਗੀ ਆਪਣੀ ਦੁਸ਼ਮਣੀ ਨੂੰ ਪੂਰਾ ਕਰਨ ਦੀ ਤੇ ਉਹਨਾਂ ਨੂੰ ਕੱਲ ਜਿਵੇਂ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਵੱਖ-ਵੱਖਰੀ ਥਾਵਾਂ ਤੇ ਭੇਜੀਆਂ ਤੇ ਉਹ ਤੋਂ ਬਾਅਦ ਹੀ ਜੋ ਮੇਨ ਦੋਸ਼ੀ ਹੈ ਜੋ ਕਿ ਮੌਕੇ ਤੇ ਸਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੁਲੀਆਂ ਚਲਾਈਆਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕੋਈ ਕੁਰੀਕਲੀ ਚੂਤਾ ਨਹੀਂ ਸੀ ਮੈਂ ਕੋਈ ਇਲੈਕਸ਼ਨ ਨੂੰ ਲੈ ਕੇ ਆ ਰਿਹਾ ਹਾਂ ਰਿਟਾਇਲ ਵਿੱਚ ਨੇ ਅਜੇ ਤੱਕ ਸਾਡੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਹੈ ਸੋ ਅਜੇ ਇਸ ਚ ਹੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਅਸੀਂ ਤੁਹਾਡੇ ਨਾਲ ਸੇ ਜਿਹੜੇ ਦੋ ਸੰਖਿਆਰਵੇਂ ਨੇ ਜੀ ਜੋ ਮੁਦਈ ਮਕਦਮਾ ਨੇ ਮ੍ਰਿਤਕ ਦੇ ਬੇਟੇ ਵੱਲੋਂ ਜੇ ਐਫ ਆਰ ਦਰਜ ਹੋਈ ਹੈ ਉਹਨਾਂ ਨੇ ਇਸ ਦੇ ਵਿੱਚ 10 ਦੋਸ਼ੀਆਂ ਤੇ ਐਫ ਆਰ ਰਜਿਸਟਰ ਕਰਾਈ ਹੈ ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜ਼ਿਲ੍ਹਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਿਨ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵੀਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅੱਗੇ ਕਾਰਵਾਈ ਕਰਾਂਗੇ ਬਾਕੀਆਂ ਤੇ ਵੀ ਇੰਕਲਾਮ ਲਗਾਈ ਗਈ ਹੈ ਦੀ ਚੀ ਉਹਨਾਂ ਨੇ ਆਪਣੇ ਕੰਪਲੇਂਟ ਵਿੱਚ ਹੀ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇਨਵੋਲਡ ਹੈਗੇ ਹਨ ਇਸ ਮਰਦਕ ਦੇ ਵਿੱਚ। ਆਪਾਂ ਤਫਤੀਸ਼ ਕਰ ਰਹੇ ਹਾਂ ਤੇ ਆਪਾਂ ਜਿਵੇਂ ਵੀ ਸਾਹਮਣੇ ਆਏਗਾ ਉਹ ਸਾਰੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਪੁਰਾਣਾ ਕੋ ਕ੍ਰਿਮੀਨਲ ਕੋਡ ਇਹਨਾਂ ਉਹ ਆਪਣੀ ਤਫਤੀਸ਼ ਤੇ ਵਿੱਚ ਹੈਗਾ ਜਿਵੇਂ ਸਾਡੇ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸ ਦਿਆਂਗੇ। ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਦਾਤ ਹੈਗੀ ਹੈ। ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਅੱਗੇ ਕੰਮ ਕਰਦੇ ਹੋਏ ਪਰਚਾ ਦਰਜ ਕਰਕੇ ਅਜੇ ਅਕਿਊਸਟ ਅਰੈਸਟ ਕੀਤਾ ਜਿਵੇਂ ਵੀ ਜੋ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਣਗੀਆਂ ਆਪਾਂ ਨਾਲ ਦੇਣਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਕਿਤੇ ਕੋਈ ਪੋਲਿਟੀਕਲ ਬੈਕਅਪ ਨਹੀਂ ਨਹੀਂ ਅਜੇ ਅਜੇ ਸੀਰੀਅਸ ਤੇ ਵਿੱਚ ਅੱਗੇ ਕਰ ਨਹੀਂ ਜੀ ਵੈਪਨ ਜਿਹੜਾ ਲਾਇਸੈਂਸੀ ਹੈ ਜੀ ਹਾਂ ਜੀ ਵੈਪਨ ਤੇ ਰਾਉਂਡ ਤੁਸੀਂ ਕੁਝ ਰਹੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ ਉਹ ਨਾਦਾ ਲਾਇਸੈਂਸੀ ਵੈਪਨ ਹੈਗਾ ਤੇ ਉੱਥੇ ਮੌਕੇ ਤੇ ਜੋ ਤਿੰਨ ਜਾਂ ਚਾਰ 라ਉਂਡ ਜੋ ਚਲੇ ਹਨ ਸਾਨੂੰ ਉਥੋਂ ਜੋ ਖੋਲ ਬਰਾਮਦ ਹੋਇਆ ਤੇ ਉਹ ਅਸੀਂ ਖੋਲ ਵੀ ਲੈ ਲਿੱਤੇ ਤੇ ਉਹਨਾਂ ਦਾ ਵੀ ਅੱਗੇ ਫਰੇਂਸਿਕ ਅਨਾਲਿਸਿਸ ਕੀਤਾ ਜਾ ਰਿਹਾ ਹੈ। ਮੈਡਮ ਕੋਈ ਸੀਸੀਟੀਵੀ ਸਾਹਮਣੇ ਹੈ ਜਿਸ ਦੇ ਵਿੱਚ ਪਤਾ ਲੱਗਿਆ ਵੀ ਉਹ ਕੱਲੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜਰਮੈਂਟਲ ਕਰ ਚੁੱਕਾ। ਅਸੀਂ ਕਰ ਰਹੇ ਹਾਂ ਤਫ਼ਤੀਸ਼ ਤੁਹਾਨੂੰ ਇਸ ਦੇ ਵਿੱਚ ਦੱਸਾਂਗੇ। ਅਬ ਪ੍ਰੈਸ ਨੋਟ ਤੁਹਾਨੂੰ ਨੇ ਸ਼ੇਅਰ ਕਰ। ਹਾਂਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੋਟ ਸ਼ੇਅਰ ਕਰ ਦਿੰਦੇ ਹਾਂ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪੀਰੇਸੀ ਦੀ। ਜੋ ਬੀ ਐਨ ਐਸ ਦੀ ਨਵੀਂ ਤਾਰ ਆਵਾ 103 ਅਤੇ 61 ਕਾਟ ਦੋ ਬੀ ਐਨ ਐਸ ਦੇ ਵਿੱਚ ਤੇ ਆਰਮਜ਼ ਐਕਟ ਦੇ ਵਿੱਚ ਪਰਚਾਦਾ ਜਾਂਦਾ ਜੀ ਪਹਿਲੇ ਬਾਕੀ ਮੋਦੀ ਹੈਡਰ ਕਰਤੀ ਡਾਕਟਰ ਜੀ ਅਜੇ ਨਹੀਂ ਹੋਈ ਪੋਸਟਮਾਰਟਮ ਮੈਂ ਵੀ ਨਾਉਂ ਜਸ ਜੀ ਥੈਂਕ ਯੂ ਜੀ ਥੈਂਕ ਯੂ ਤੁਹਾਨੂੰ ਪ੍ਰੈਸ ਨੋਟ ਦਿੰਦਾ ਹਾਂ ਪੂਰਾ ਪ੍ਰੈਸ ਨੋਟ ਸਾਰੀ ਡਿਟੇਲ ਹੈਗੀ ਹੈ ਠੀਕ ਹੈ ਠੀਕ ਹੈ ਮੇਰਾ